ਜੌਹਲ ਸਾਹਿਬ, ਕਿੰਨੀ ਉਮਰ ਸੀ ਜਦੋਂ ਆਪ ਜੀ ਦੇ ਕਲਮ ਨੇ ਪਹਿਲੀ ਅਖਬਾਰ ਦੇ ਵਿੱਚ ਪਹਿਲੀ ਖਬਰ ਛਾਪੀ ਅਤੇ ਪਰਿਵਾਰ ਦੇ ਵਿੱਚ ਤੁਸੀਂ ਵਾਧਾ ਕੀਤਾ, ਅਜੀਤ ਅਖਬਾਰ ਦੇ ਵਿੱਚ ਪਰਿਵਾਰ ਦੇ ਮੈਂਬਰ ਬਣ ਗਏ?
ਦੇਖੋ, ਮੈਂ ਸਮਝਦਾ ਜਿਸ ਤਰ੍ਹਾਂ ਕਿ ਆਪ ਜੀ ਦੇਖੋ, ਗਾਉਂਦਾ ਪੰਜਾਬ ਨੂੰ ਤੁਸੀਂ ਕਿੱਡਾ ਵੱਡਾ ਇੱਕ ਪੌਦਾ ਲਗਾ ਕੇ ਦਰਖਤ ਬਣਾ ਗਏ, ਸਾਰੀ ਦੁਨੀਆ ਦੇ ਵਿੱਚ ਇਸ ਵੇਲੇ ਨਾਮ ਹੈ। ਇਸੇ ਤਰ੍ਹਾਂ ਮੈਨੂੰ ਲੱਗਦਾ ਹੁੰਦਾ ਕਿ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਗੁਰੂ ਰਾਮਦਾਸ ਜੀ ਕਿ ਉਹ ਆਪ ਹੀ ਜਿਸ ਤਰ੍ਹਾਂ ਸਿਰਜਣਹਾਰ ਹੈ, ਉਹ ਸਾਨੂੰ ਸਿਰਜ ਸਿਰਜਦਾ ਹੈ ਤੇ ਫਿਰ ਆਪੇ ਹੀ ਸਾਨੂੰ ਸਿਰੇ ਸਿਰ ਧੰਦੇ ਵੀ ਲਾਉਂਦਾ ਹੈ ਵੀ ਕੋਈ ਕੁਛ ਬਣ ਗਿਆ, ਪਾਇਲਟ ਬਣ ਗਿਆ, ਇੰਜੀਨੀਅਰਿੰਗ ਬਣ ਗਿਆ, ਕੋਈ ਡਾਕਟਰ ਬਣ ਗਿਆ, ਕਿਸੇ ਨੇ ਬੜੇ ਯਤਨ ਕੀਤੇ ਪਰ ਫਿਰ ਵੀ ਕੋਈ ਆਮ ਬਿਜ਼ਨਸਮੈਨ ਬਣ ਗਿਆ ਜਾਂ ਜੋ ਵੀ ਤਰੀਕਾ ਹੈ ਨਾ।
ਹੂੰ ਹੂੰ
ਉਹਦੇ ਮੈਨੂੰ ਇਹ ਆਪਣੇ ਜੀਵਨ 'ਚ ਆਪ ਨਹੀਂ ਪਤਾ ਲੱਗਾ ਵੀ ਜਰਨਲਿਜ਼ਮ 'ਚ ਮੈਂ ਕਿਸ ਤਰ੍ਹਾਂ ਆ ਗਿਆ। ਬੈਠੇ ਬੈਠੇ ਇੱਕ ਦਿਨ ਮਨ 'ਚ ਖਿਆਲ ਆਇਆ, ਇੱਕ ਆਰਟੀਕਲ ਲਿਖਿਆ ਤੇ ਉਹ ਮੈਂ ਅਖਬਾਰ ਨੂੰ ਵੈਸੇ ਹੀ ਭੇਜ ਦਿੱਤਾ ਤੇ ਉਹ ਮੈਨੂੰ ਨਹੀਂ ਸੀ ਪਤਾ ਵੀ ਕਿੰਨੀ ਕੁ ਵੈਲਿਊ ਹੈ ਉਸ ਆਰਟੀਕਲ ਦੀ।
ਹੂੰ ਹੂੰ
ਅਜੀਤ ਅਖਬਾਰ ਤੇ ਉਹ ਫਰੰਟ ਪੇਜ ਤੇ ਮਤਲਬ ਬਹੁਤ ਵੱਡਾ ਸੰਡੇ ਮੈਗਜ਼ੀਨ 'ਚ ਛਪ ਗਿਆ। ਉੱਥੋਂ ਫਿਰ ਇਨਕਰੇਜਮੈਂਟ ਮਿਲੀ ਤੇ ਹੌਲੀ ਹੌਲੀ ਫਿਰ ਜਿਸ ਤਰ੍ਹਾਂ ਮੇਲ ਮੁਲਾਕਾਤਾਂ ਡਾਕਟਰ ਬਲਜਿੰਦਰ ਸਿੰਘ ਹਮਦਰਦ ਹੋਣਾ ਨਾਲ ਵਧੀਆਂ ਤੇ ਬੜਾ ਮਾਣ ਪ੍ਰਾਪਤ ਹੋਇਆ।
ਹੂੰ ਹੂੰ
ਤੇ ਹੁਣ ਫਿਰ ਉਸ ਤੋਂ ਬਾਅਦ ਸਮੇਂ ਦੇ ਚਲਦਿਆਂ ਮਾਸਟਰ ਆਫ ਜਰਨਲਿਜ਼ਮ ਆਪਾਂ ਜਰਨਲਿਜ਼ਮ 'ਚ ਕੀਤੀ ਤੇ ਫਿਰ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਆਪਾਂ ਦੇਖਿਆ ਕਿ ਹੁਣ ਆਪਾਂ ਅਜੀਤ ਅਖਬਾਰ ਨੂੰ ਰਿਪਰੈਜ਼ੈਂਟ ਕੀਤਾ। ਇਹਦੇ ਨਾਲ ਹੀ ਫਿਰ ਦੁਨੀਆ ਭਰ ਦੇ ਵਿੱਚ ਇੱਥੇ ਕੈਨੇਡਾ ਦੇ ਤਿੰਨ ਪ੍ਰਾਈਮ ਮਿਨਿਸਟਰ ਸਾਹਿਬਾਨਾਂ ਦੇ ਨਾਲ ਆਪਾਂ ਵੱਖ-ਵੱਖ ਮੁਲਕਾਂ 'ਚ ਗਏ। ਇੱਥੇ ਯੂ ਐਸ ਦੇ ਵਿੱਚ ਦੋ ਇੰਡੀਅਨ ਪ੍ਰਾਈਮ ਮਿਨਿਸਟਰ ਆਏ, ਉਹਨਾਂ ਦੇ ਡੈਲੀਗੇਸ਼ਨ ਸ਼ਾਮਲ ਹੋਏ।
ਹੂੰ ਹੂੰ ਹੂੰ
ਸੋ ਮੈਨੂੰ ਇਹ ਲੱਗਦਾ ਵੀ ਹੁਣ ਤੱਕ ਇਹ ਜਰਨਲਿਜ਼ਮ ਦੇ ਇੱਕ ਲੰਬੇ ਸਫ਼ਰ ਦੇ ਵਿੱਚ ਜੋ ਇਸ ਦੀ ਕੋਈ ਬਹੁਤ ਉੱਚੀ ਬੁਲੰਦੀ, ਉੱਚੀ ਤੋਂ ਉੱਚੀ ਹੋ ਸਕਦੀ ਹੈ, ਉੱਥੋਂ ਤੱਕ ਵੀ ਆਪਾਂ ਪਹੁੰਚ ਕੇ ਦੇਖਿਆ ਹੋਇਆ।
ਹੂੰ ਹੂੰ
ਸੋ ਜਿਸ ਤਰ੍ਹਾਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਕਿ ਸੰਤੁਸ਼ਟ ਰੂਹ ਹੈ, ਸੋ ਇਸ ਵੇਲੇ ਮਨ ਦੇ ਵਿੱਚ ਪੂਰੀ ਤਸੱਲੀ ਹੈ ਜੀ ਆਪਣੇ ਕੰਟਰੀਬਿਊਸ਼ਨ ਜੋ ਵੀ ਅਸੀਂ ਕਰ ਪਾਏ ਹਾਂ।
ਹੂੰ ਹੂੰ ਵੈਰੀ ਗੁੱਡ। ਜੋ ਚੀਜ਼ ਵਰਤਣੀ ਨਹੀਂ, ਕਦੇ ਵਰਤੀ ਨਹੀਂ, ਉਹ ਭਾਵੇਂ ਮੁਫਤ ਮਿਲੇ ਨਾ ਲਓ, ਇਹ ਸਿਆਣੇ ਨੇ ਸੱਚ ਕਿਹਾ ਆ। ਪਰ ਤੁਹਾਡੀ ਕਲਮ ਦੇ ਦੁਆਰਾ ਲਿਖੀ ਗਈ ਜਿਹੜੀ ਆ ਕੋਈ ਵੀ ਖਬਰ ਜਿਹੜੀ ਹੈ, ਜੋ ਹਿਸਟਰੀ ਵੇਖੀਏ, ਨੈਟ ਤੇ ਜਾਈਏ ਤਾਂ ਅੱਜ ਵੀ ਖਬਰ ਹੈ। ਸੋ ਅਸਲ ਵਿੱਚ ਜਿਹੜੀ ਨਵੀਂ ਟੈਕਨੋਲੋਜੀ ਆਈ ਹੈ, ਇਹਨੇ ਸਭ ਲੋਕਾਂ ਨੂੰ ਹੈ ਜੀ ਬੜਾ ਕਨਫਿਊਜ਼ ਕਰਕੇ ਰੱਖ ਦਿੱਤਾ। ਬੜਾ ਮਨ ਦੁਖੀ ਹੋਇਆ ਅੱਜ। ਰਿਪੀਟ ਨਹੀਂ ਗੱਲ ਕਰਨੀ, ਟਾਕ ਸ਼ੋ ਨਹੀਂ ਕਰਨਾ ਚਾਹੁੰਦੇ, ਨਾ ਹੀ ਕਰਨਾ ਚਾਹੀਦਾ ਆ। ਤੁਸੀਂ ਵੀ ਮੇਰੇ ਖਿਆਲ ਤੁਹਾਡੀ ਕਲਮ ਵੀ ਇਹ ਲੋਕਾਂ ਨੂੰ ਨਸੀਹਤ ਦੇਵੇਗੀ ਦੇਵੇਗੀ ਕਿ ਦਰਬਾਰ ਸਾਹਿਬ ਦੇ ਵਿੱਚ ਸਿਫਤੀ ਅਧਿਕਾਰ ਹੈ। ਬਹੁਤ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਦੇਸ਼ ਵਿਦੇਸ਼ ਵਿੱਚੋਂ ਜਾ ਕੇ ਨਤਮਸਤਕ ਹੁੰਦੀ ਆ, ਹਰ ਧਰਮ ਦੇ ਲੋਕ ਜਾਂਦੇ ਆ, ਵੱਡੇ ਵੱਡੇ ਲੋਕਾਂ ਨੂੰ ਵੀ ਜਾਣਾ ਪਿਆ, ਸਿਰ ਝੁਕਾਉਣਾ ਪਿਆ। ਔਰ ਜੋ ਤੁਸੀਂ ਦੇਖਿਆ ਕਿ ਦਰਬਾਰ ਸਾਹਿਬ ਦੇ ਵਿੱਚ ਜਿੱਥੇ ਗੁਰੂ ਮਹਾਰਾਜ ਦੀ ਬੀੜ ਪ੍ਰਕਾਸ਼ ਆ ਔਰ ਉੱਥੇ ਜਾਨਵਰਾਂ ਦਾ ਅੰਦਰ ਵਾੜ ਦੇਣਾ ਏ ਆਈ ਰਾਹੀਂ, ਟੈਕਨੋਲੋਜੀ ਰਾਹੀਂ, ਮਨ ਨੂੰ ਕਿੰਨੀ ਠੇਸ ਪਹੁੰਚੀ ਹੈ। ਤੇ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਇਹੋ ਜਿਹੀਆਂ ਵੀਡੀਓ ਵਾਇਰਲ ਨਾ ਕਰੋ, ਫਟਾਫਟ ਡਿਲੀਟ ਕਰੋ, ਨਾ ਹੀ ਟੈਲੀਕਾਸਟ ਕਰਕੇ ਉਹਨਾਂ ਉੱਪਰ ਕੋਈ ਟਾਕ ਸ਼ੋਅ ਕਰੋ। ਉਹ ਅਸੀਂ ਬੇਨਤੀ ਕਰਾਂਗੇ। ਤਾਂ ਮੈਨੂੰ ਲੱਗਦਾ ਕਿ ਤੁਹਾਡੀ ਕਲਮ ਮੇਰੇ ਤੋਂ ਪਹਿਲਾਂ ਆਲਰੇਡੀ ਛਾਪ ਵੀ ਚੁੱਕੀ ਹੋਣੀ ਆ ਇਹਨਾਂ ਹਰਕਤਾਂ ਨੂੰ, ਘਿਨਾਉਣੀਆਂ ਹਰਕਤਾਂ ਨੂੰ ਜਿਹੜੀ ਕਿ ਕੀਤੀ ਆ ਪਿਛਲੇ ਸਮੇਂ ਵਿੱਚ। ਦਰਬਾਰ ਸਾਹਿਬ ਦਾ ਕੁਝ ਹਿੱਸਾ ਦੇਖਿਆ ਜਾਵੇ ਕਿ ਸਾਡੇ ਪਵਿੱਤਰ ਸਰੋਵਰ ਦੇ ਵਿੱਚ ਡਿੱਗਦਾ ਦਿਖਾ ਲਿਆ ਗਿਆ ਏ ਆਈ ਰਾਹੀਂ, ਜੋ ਕਿ ਬਹੁਤ ਮੰਦਭਾਗੀ ਘਟਨਾ ਹੈ। ਇਹ ਕਿਹੜੇ ਜ਼ਾਲਮ ਜ਼ੁਲਮ ਲੋਕ ਨੇ ਜਿਹੜੇ ਕਿ ਪਾਪੀ ਲੋਕ ਪਾਪ ਕਰਦੇ ਨੇ ਔਰ ਮਨ ਬੜਾ ਦੁਖੀ ਹੁੰਦਾ। ਔਰ ਅੱਜ ਵੀ ਇਸ ਇਹੋ ਜਿਹੀ ਇੱਕ ਘਟਨਾ ਵਾਪਰੀ ਆ ਜਿਹੜੀ ਕਿ ਕੁਝ ਸੂਰ ਵਗੈਰਾ ਕੁਝ ਐਸੇ ਜਾਨਵਰ ਦਰਬਾਰ ਸਾਹਿਬ ਪਵਿੱਤਰ ਜਗ੍ਹਾ ਤੇ ਹਾਂਜੀ ਜਿਹੜੇ ਉਹ ਬਾੜ ਦਿੱਤੇ ਗਏ ਆ ਇਸ ਸਿਸਟਮ ਰਾਹੀਂ। ਇਹ ਜੌਹਲ ਸਾਹਿਬ ਕਿਉਂ, ਕਿਸ ਤਰ੍ਹਾਂ, ਇਹ ਕੀ ਕਾਰਨ ਕੀ ਹੈ, ਕਿਉਂ ਹੋ ਰਿਹਾ ਹੈ ਸਭ ਕੁਝ ਇਸ ਤਰ੍ਹਾਂ? I couldn't understand.
ਨਹੀਂ, ਬਸ ਦੇਖੋ ਨਾ ਵੀ ਆਪਾਂ ਕਹਿੰਦੇ ਕਿ ਚੁਰਾਸੀ ਲੱਖ ਜੂਨਾਂ ਨੇ। ਹੁਣ ਚੁਰਾਸੀ ਲੱਖ ਜੂਨਾਂ ਕਿਸੇ ਨੇ ਗਿਣੀਆਂ ਨਹੀਂ ਹੈਗੀਆਂ, ਪਰ ਇਹਦਾ ਕਹਿਣ ਦਾ ਮਤਲਬ ਵੀ ਬਹੁਤ ਜ਼ਿਆਦੀਆਂ ਨੇ। ਅੱਛਾ, ਬਹੁਤ ਜ਼ਿਆਦੀਆਂ ਦੇ ਵਿੱਚੋਂ ਇਨਸਾਨੀ ਜੂਨ ਇੱਕ ਹੈ।
ਹੂੰ ਹੂੰ
ਅੱਛਾ, ਇੱਕ ਜਿਹੜੀ ਉਹਨੂੰ ਸਰਬੋਤਮ ਮੰਨਿਆ ਜਾਂਦਾ ਹੈ ਤੇ ਬਾਕੀ ਦੀਆਂ ਜਿਹੜੀਆਂ ਜਾਣੀ ਕਿ ਲੱਖਾਂ ਹੀ ਜੂਨਾਂ ਆ ਉਹ ਜਾਨਵਰੀ ਆ। ਸੋ ਕਿਤੇ ਕਿਤੇ ਜਦੋਂ ਮਨੁੱਖੀ ਜਾਮੇ 'ਚ ਕੁਛ ਲੋਕ ਆਉਂਦੇ ਨੇ, ਸ਼ਾਇਦ ਮੈਨੂੰ ਲੱਗਦਾ ਵੀ ਉਹ ਜਾਨਵਰੀ ਰੂਹ ਆ ਜਿਹੜੀ ਉਹ ਭਟਕਦੀ ਰਹਿੰਦੀ ਉਹਨਾਂ ਦੀ ਤਬੀਅਤ ਦੇ ਵਿੱਚ ਫਿਰ ਵੀ।
ਹੂੰ ਹੂੰ
ਜਿਸ ਕਰਕੇ ਵੀ ਆਪਾਂ ਦੇਖਦੇ ਹਾਂ ਇਹ ਟੈਕਨੋਲੋਜੀ ਦੀ ਖੋਜ ਇਹ ਮਨੁੱਖ ਦਾ ਜੀਵਨ ਬੁਲੰਦੀ ਵੱਲ ਲਿਜਾਣ ਨੂੰ ਹੋਈ ਹੈ, ਵਿਕਾਸ ਕਰਨ ਦੇ ਵਿੱਚ ਸਹਾਇਤਾ ਦੇ ਲਈ ਹੋਈ ਹੈ। ਤੇ ਇਹ ਹੁਣ ਡਿਪੈਂਡ ਕਰਦਾ ਨਾ ਵੀ ਆਪਾਂ ਆਪਣੀ ਬੁੱਧੀ ਦੀ ਸਮਰੱਥਾ ਦੇ ਮੁਤਾਬਕ ਵੀ ਅਸੀਂ ਉਹਦਾ ਦੁਰ ਉਪਯੋਗ ਕਰਦੇ ਹਾਂ, ਅਸੀਂ ਉਹਦਾ ਸਦ ਉਪਯੋਗ ਕਰਦੇ ਹਾਂ।
ਹੂੰ
ਸਦ ਉਪਯੋਗ ਕਰਦੇ ਹਾਂ, ਜ਼ਿੰਦਗੀ ਬੁਲੰਦੀ ਵੱਲ ਜਾਏਗੀ। ਦੁਰ ਉਪਯੋਗ ਕਰਦੇ ਹਾਂ ਤੇ ਆਪਣਾ ਵੀ ਬੇੜਾ ਗਰਕ ਹੋਵੇਗਾ ਤੇ ਆਲ ਦੁਆਲੇ ਦੇ ਵਿੱਚ ਜਹਾਨ ਦਾ ਵੀ ਕਰਾਂਗੇ।
ਹੂੰ
ਸੋ ਇਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਜੀ ਵੀ ਇਹ ਪਾਣੀ ਪੀ ਪੀ ਕੇ ਆਫਰਨ ਵਾਲਾ ਜਿਹੜਾ ਉਹ ਕਹਾਵਤ ਹੈ ਪੰਜਾਬੀ ਦੇ ਵਿੱਚ ਵੀ ਭੁੱਖੇ ਬੰਦੇ ਨੂੰ ਜਦ ਕੁਝ ਲੱਭਦਾ ਤੇ ਇਹ ਵੀ ਟੈਕਨੋਲੋਜੀ ਜੇ ਹੁਣ ਹੱਥ ਆਈ ਹੈ ਤੇ ਉਹ ਦੁਰਉਪਯੋਗ ਦੇ ਨਾਲ ਆਪਣਾ ਜਿਹੜਾ ਜੀ ਵੀ ਉਹ ਖਰਾਬ ਮਾਨਸਿਕਤਾ ਜਾਨਵਰੀ ਜੂਨ ਦੇ ਵਿੱਚ ਭਟਕਦੇ ਹੋਣ ਦਾ ਹੀ ਸਬੂਤ ਇਸ ਕਿਸਮ ਦਾ ਨਾਲ ਦਿੱਤਾ ਜਾ ਰਿਹਾ।
ਹੂੰ ਹੂੰ
ਜਦੋਂ ਕਿ ਹੋਰ ਉਨੇ ਹੀ ਸਮੇਂ ਦੇ ਵਿੱਚ ਜਦੋਂ ਅਸੀਂ ਇਹ ਕੁਚੱਜ ਕਰਦੇ ਹਾਂ, ਹੋਰ ਬਹੁਤ ਕੁਝ ਚੰਗਾ ਟੈਕਨੋਲੋਜੀ ਦੀ ਸਹਾਇਤਾ ਦੇ ਨਾਲ ਕੀਤਾ ਜਾ ਸਕਦਾ। ਸੋ ਗੁਰੂ ਸਾਹਿਬ, ਗੁਰੂ ਮਹਾਰਾਜ ਜੀ ਆਪ ਸਦਾ ਬਖਸ਼ਣ ਕਰ ਰਹੇ ਹੈ, ਬਖਸ਼ਣ ਬਖਸ਼ਣਗੇ ਜੀ, ਆਸ ਕਰਦੇ ਹਾਂ ਇਸ ਤਰ੍ਹਾਂ ਦੀਆਂ ਵਿਗੜੀਆਂ ਹੋਈਆਂ ਰੂਹਾਂ ਨੂੰ ਵੀ।
ਜੱਟ ਸਾਹਿਬ, ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਸਾਡੇ ਅੰਟਾਰੀਓ ਸੂਬੇ ਦੇ ਪ੍ਰੀਮੀਅਰ ਡਗ ਫੋਰਡ ਹੁਣਾਂ ਨੇ ਅੱਜ ਕੋਈ ਇੱਕ ਫੈਸਲਾ ਜਾਂ ਕੋਈ ਐਸਾ ਐਲਾਨ ਕਰਨਾ ਸੀ ਜਿਹੜੇ ਕਿ ਬ੍ਰੇਕਿੰਗ ਨਿਊਜ਼ ਵੀ ਆ ਰਹੀ ਸੀ ਕਿ ਜਿਹੜੇ ਵੱਖ ਵੱਖ ਸਿਟੀਜ਼ ਨੇ ਲਾਏ ਕੈਮਰੇ, ਇਨਕਮ ਦਾ ਸੋਰਸਸ we, but ਦੂਜੇ ਪਾਸੇ ਦੇਖਿਆ ਜਾਵੇ ਕਿ ਬਹੁਤ ਵੱਡੀ ਤਬਦੀਲੀ ਵੀ ਆਈ ਹੈ। ਜਿਹੜੇ ਲੋਕ ਵੱਖ ਵੱਖ ਤਰ੍ਹਾਂ ਦੇ ਭਿਆਨਕ ਆਵਾਜ਼ਾਂ ਕੱਢਦੇ ਸੀ ਆਪਣੇ ਮੋਟਰਸਾਈਕਲ ਘੱਟ ਅਤੇ ਜਾਂ ਨਵੀਆਂ ਕਾਰਾਂ ਜਾਂ ਪੁਰਾਣੀਆਂ ਕਾਰਾਂ ਨੂੰ ਮੋਡੀਫਾਈ ਕਰਕੇ, ਜਿਹੜੀ ਕਿ ਇੱਕ ਬਹੁਤ ਇੱਕ ਨਵੀਂ ਭੀੜ ਨੇ ਇਹ ਪਿਰਤ ਪਾ ਦਿੱਤੀ ਸੀ ਲੋਕਾਂ ਨੂੰ ਹਨੇਰੇ ਸਨੇਰੇ ਦਸ ਗਿਆਰਾਂ ਵਜੇ ਸੁੱਤਿਆਂ ਪਿਆਂ ਨੂੰ ਵੀ ਡਿਸਟਰਬ ਕਰਨੀਆਂ, ਇਹੋ ਜਿਹੀਆਂ ਆਵਾਜ਼ਾਂ ਉਹ ਵੀ ਬੰਦ ਹੋਈਆਂ। ਚੋਰੀ ਜਿਹੜੇ ਲੋਕ ਕਰ ਰਹੇ ਸੀਗੇ, ਗਲਤ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ, ਇਹਦੇ ਨਾਲ ਠੱਲ ਤਾਂ ਪਈ ਸੀ, ਪਰ ਦੂਜੇ ਪਾਸੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਕਿ ਇਹਦੇ ਨਾਲ ਇਨਕਮ ਸੋਰਸਸ ਜਿਹੜਾ ਆ ਹੀ ਸਿਰਫ ਇੱਕ ਮੇਨ ਕਾਰਨ ਸੀ, ਮੇਨ ਮਕਸਦ ਸੀ। ਪਰ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜੇ ਇਹ ਬੰਦ ਹੁੰਦੇ ਆ ਜਿਹੜੇ ਵਟਐਵਰ ਕੈਮਰੇ ਸਿਟੀ ਵਿੱਚ ਲਾਏ ਨੇ ਵੱਖ ਵੱਖ ਮਿਊਨਿਸਪਲ ਆਪਣੇ ਮੇਅਰ ਨੇ ਜਿੰਨੇ ਵੀ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ, ਤੁਹਾਡਾ ਨਜ਼ਰੀਆ ਕੀ ਹੈ?
ਹਾਂ, ਬਸ ਉਹ ਦੇਖੋ, ਆਪਾਂ ਦੇਖਦੇ ਹਾਂ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੈਸੇ ਲੈਜਿਸਲੇਸ਼ਨ ਬਣਿਆ ਸੀ, ਓਨਟਾਰੀਓ ਵਾਈਡ ਮਿਊਨਿਸਪੈਲਿਟੀਜ਼ ਨੂੰ ਇੱਕ ਤਰੀਕੇ ਨਾਲ ਇਹ ਆਥੋਰਾਈਜ਼ ਹੀ ਕਰ ਦਿੱਤਾ ਗਿਆ ਸੀ ਕਿ ਜੇ ਉਹ ਚਾਹਣ ਤੇ ਕੈਮਰੇ ਲਿਜਾ ਸਕ ਲਗਾ ਸਕਦੇ ਆ। ਤੇ ਉਹ ਕਿਉਂਕਿ ਡਗ ਫੋਰਡ ਉਹਨਾਂ ਦੀ ਗਵਰਨਮੈਂਟ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਈ ਸੀ, ਪਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹਨਾਂ ਨੇ ਜਾਣੀ ਕਿ ਇਸ ਨੂੰ ਸਪੋਰਟ ਕੀਤਾ। ਪਰ ਅੱਜ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਤੇ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਆਪ ਹੀ ਤਾਂ ਇਹ ਕਾਨੂੰਨ ਬਣਾਇਆ ਸੀਗਾ ਵੀ ਲਾ ਸਕਦੇ ਆ ਜੀ ਕੈਮਰੇ ਮਿਊਨਿਸਪੈਲਿਟੀਜ਼, ਹੁਣ ਉਹਨਾਂ ਨੇ ਲਾ ਲਏ ਆ ਮਿਲੀਅਨਸ ਆਫ ਡਾਲਰ ਲਾ ਕੇ, ਤੇ ਤੁਸੀਂ ਕਹਿੰਦੇ ਆ ਵੀ ਇਹ ਹਟਾਉਣੇ ਚਾਹੀਦੇ ਆ।
ਹੂੰ ਹੂੰ
ਉਹ ਕਹਿੰਦੇ ਵੀ ਜਦੋਂ ਇਹ ਕਾਨੂੰਨ ਬਣਾਇਆ ਸੀ ਤੇ ਮੈਂ ਇਹ ਨਹੀਂ ਸੀ ਸੋਚਿਆ ਵੀ ਇਹ ਕਿਸੇ ਤਰ੍ਹਾਂ ਜਾਣੀ ਕਿ ਲੋਕਾਂ ਨੂੰ ਨਿਚੋੜਨ ਦਾ, ਵੀ ਉਹਨਾਂ ਦੇ ਕੋਲੋਂ ਪੈਸੇ ਉਗਰਾਉਣ ਦਾ ਜਿਹੜਾ ਇਹ ਜ਼ਰੀਆ ਬਣਾ ਲਿਆ ਜਾਊਗਾ, ਕਿ ਜਿਹੜੀਆਂ ਇਹ ਇੱਕ ਇੱਕ ਪਰਿਵਾਰ ਦੇ ਵਿੱਚ ਦਰਜਨਾਂ ਹੀ ਟਿਕਟਾਂ ਜਿਹੜੀਆਂ ਆ ਰਹੀਆਂ, ਵੀ ਲੋਕ ਤੇ ਤੰਗੀਆਂ ਤੁਰਸ਼ੀਆਂ ਦੇ ਪਹਿਲੇ ਹੀ ਭੰਨੇ ਹੋਏ ਐ, ਵੀ ਕਿਸੇ ਤਰ੍ਹਾਂ ਇਸ ਤਰ੍ਹਾਂ ਦੀ ਹਜੇ ਕੋਈ ਸਟੱਡੀ ਸਾਹਮਣੇ ਨਹੀਂ ਆਈ ਵੀ ਇਹ ਟਿਕਟਾਂ ਦੇ ਦੇ ਕੇ ਅਸੀਂ ਲੋਕਾਂ ਨੂੰ ਸਲੋ ਡਾਊਨ ਕਰਨ ਦੇ ਵਿੱਚ ਕਾਮਯਾਬ ਹੋ ਪਾ ਰਹੇ ਹਾਂ, ਕਿਉਂਕਿ ਟਾਰਗੇਟ ਸੀਗਾ ਲੋਕਾਂ ਨੂੰ ਸਲੋ ਡਾਊਨ ਕਰਨਾ।
ਹੂੰ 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 ਹੂੰ
ਪਰ ਇੱਕ ਪਰਿਵਾਰ ਦੇ ਵਿੱਚ ਮੁੜ ਮੁੜ ਕੇ ਟਿਕਟਾਂ ਆਉਣ ਦਾ ਮਤਲਬ ਇਹ ਆ ਵੀ ਇਹ ਕੈਮਰੇ ਜਿਹੜੇ ਸਹਾਈ ਨਹੀਂ ਹੋ ਰਹੇ ਲੋਕਾਂ ਨੂੰ slow down, so traffic safety ਦੇ ਵਿੱਚ ਕੰਟਰੀਬਿਊਟ ਕਰਨ ਦੇ ਲਈ। ਦੂਸਰੇ ਪਾਸੇ ਜਿਹੜਾ ਅਸੀਂ ਟਿਕਟਾਂ ਦੇ ਦੇ ਕੇ ਇਹ ਪੈਸੇ ਇਕੱਠੇ ਕਰੀ ਜਾ ਰਹੇ ਹਾਂ ਖਜ਼ਾਨਿਆਂ ਦੇ ਵਿੱਚ, ਇਹ ਵੀ ਨਹੀਂ ਕਿਤੇ ਦਿਖਾਇਆ ਜਾ ਰਿਹਾ ਵੀ ਇਹ ਪੈਸਾ ਜਿਹੜਾ ਜੀ ਵੀ ਅਸੀਂ ਟ੍ਰੈਫਿਕ ਦੀ ਸੇਫਟੀ ਦੇ ਵਾਸਤੇ ਯੂਜ਼ ਕਰ ਰਹੇ ਹਾਂ, ਤੇ ਵੀ ਜਾਣੀ ਕਿ ਆਪਣਾ ਜਿਹੜਾ ਖਜ਼ਾਨਾ, ਇੱਕ ਤੇ ਅਸੀਂ ਪ੍ਰਾਪਰਟੀ ਟੈਕਸ ਲੈ ਰਹੇ ਹਾਂ, ਹੋਰ ਤਰ੍ਹਾਂ ਤਰ੍ਹਾਂ ਦੇ ਪਾਣੀ ਮਹਿੰਗੇ ਕਰ ਰਹੇ ਹਾਂ, ਬਿਜਲੀਆਂ ਮਹਿੰਗੀਆਂ ਕਰ ਰਹੇ ਹਾਂ, ਮਾਰ ਕੇ ਤੇ ਲੋਕਾਂ ਨੂੰ ਨਿਚੋੜਨਾ। ਤੇ ਇਹ ਇੱਕ ਵੱਖਰਾ ਹੀ ਜਾਣੀ ਕਿ ਢੰਗ ਗਾਂਹ ਹੁਣ ਡਿਵੈਲਪ ਹੋ ਗਿਆ ਵੀ ਅਸੀਂ ਆ ਮਿਲੀਅਨਸ ਆਫ ਡਾਲਰ the building ਲੈ ਲਈਏ, ਉਹਦੇ ਵਿੱਚ ਬੰਦੇ ਜਿਹੜੇ ਆ ਜੀ ਹਾਇਰ ਕਰਕੇ ਜੋਬਾਂ ਕ੍ਰੀਏਟ ਕਰ ਲਈਏ, ਟੈਕਨੋਲੋਜੀ ਫਿੱਟ ਕਰ ਦਈਏ, ਹੋਰ ਨਾਲ ਦੇ ਸ਼ਹਿਰਾਂ ਨੂੰ ਉਤਸ਼ਾਹਤ ਕਰੀਏ ਵੀ ਅਸੀਂ ਤਾਂ ਇੱਕ ਤਰੀਕੇ ਦੇ ਨਾਲ ਇੱਥੇ ਬਹੁਤ ਵੱਡੀ ਇਨਫਰਾਸਟ੍ਰਕਚਰ ਖੜੀ ਕਰ ਲਈ ਹੈ ਕੈਮਰਿਆਂ ਦੇ ਸਿਲਸਿਲੇ ਵਿੱਚ ਸਭ ਕੁਝ ਆਪਰੇਟ ਕਰਨ ਦੇ ਲਈ, ਟਿਕਟਾਂ ਪ੍ਰੋਸੈਸ ਕਰਨ ਦੇ ਲਈ, ਤੇ ਤੁਸੀਂ ਸਾਡੇ ਵੀ ਗਾਹਕ ਬਣੋ। ਤੇ ਉਹ ਇੱਕ ਮਿਊਨਿਸਪੈਲਿਟੀ ਦੇ ਕਈਆਂ ਹੋਰ ਮਿਊਨਿਸਪੈਲਿਟੀ ਜਿਹੜੀਆਂ ਉਹ ਗਾਹਕ ਬਣ ਰਹੀਆਂ। ਸੋ ਕੁੱਲ ਮਿਲਾ ਕੇ ਜਾਣੀ ਕਿ ਵੀ ਇਹ ਚਾਰ ਸੌ ਤੋਂ ਕੁਝ ਜ਼ਿਆਦਾ ਜਿਹੜੀਆਂ ਮਿਊਨਿਸਪੈਲਿਟੀਜ਼ ਹੈਗੀਆਂ, ਹਜੇ ਵੀ ਚਾਲੀ ਦੇ ਕਰੀਬ ਹੀ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਨੇ ਕਿ ਕੈਮਰੇ ਜਿਹੜੇ ਆ ਜੀ ਵੀ ਆਪਣੀਆਂ ਇੱਥੇ ਸਿਟੀਜ਼ ਦੇ ਵਿੱਚ ਲਗਾਏ, ਜਿਹਦੇ ਵਿੱਚ BRAMPTON ਸ਼ਾਮਲ ਹੈ। ਪਰ BRAMPTON ਦੇ ਕੈਮਰੇ ਜਿਹੜੇ ਆ ਜੀ ਕਾਫੀ ਲੰਬੇ ਸਮੇਂ ਤੋਂ ਹੁਣ ਚਰਚਾ ਦੇ ਵਿੱਚ ਸੀਗੇ, ਇੱਕ ਸੌ ਪਚਾਸੀ ਲਗਾਏ ਹੋਏ ਹੈ ਤੇ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਜਿਹੜੇ ਉਹ ਫਾਈਨ ਆ ਰਹੇ ਆ।
ਹੂੰ
ਤੇ ਇਹ ਜਿਹੜੀ ਵੌਇਸ ਆ, ਨੋਇਜ਼ ਆ, ਇਹ TORONTO ਤੋਂ ਵੀ ਜਿਹੜੀ ਆ ਜੀ ਵੀ ਇਹ ਕੁਈਨਜ਼ ਪਾਰਕ ਤੱਕ ਪਹੁੰਚੀ ਹੋਈ ਸੀਗੀ, ਤੇ ਅੱਜ ਫਿਰ ਵੌਨ ਦੇ ਵਿੱਚ ਅਨਾਉਂਸਮੈਂਟ ਜਿਹੜੀ ਆ ਉਹ ਪ੍ਰੀਮੀਅਰ ਡਗ ਫੋਰਡ ਉਹਨਾਂ ਨੇ ਕੀਤੀ ਹੈ ਵੀ ਅਸੀਂ ਲੈਜਿਸਲੇਸ਼ਨ ਹੁਣ ਲੈ ਕੇ ਆਵਾਂਗੇ ਜਿਹਦੇ ਨਾਲ ਕਿ ਵੀ ਇਹ ਕੈਮਰੇ ਜਿਹੜੇ ਆ ਉਹ ਯੂਜ਼ ਨਹੀਂ ਕੀਤੇ ਜਾ ਸਕਣਗੇ।
ਹੂੰ
ਇਹਦੇ ਨਾਲ ਹੀ ਅਸੀਂ ਮਿਊਨਿਸਪੈਲਿਟੀਜ਼ ਜਿਹੜੇ ਹੈਗੇ ਆ ਉਹਨਾਂ ਨੂੰ ਫੰਡਿੰਗ ਇਸ ਤਰੀਕੇ ਦੇ ਨਾਲ ਕਰਾਂਗੇ ਕਿ ਵੀ ਤੁਸੀਂ ਜਿਹੜਾ ਜੀ ਵੀ ਇਹ ਸਪੀਡ ਬੰਪ ਬਣਾ ਸਕਦੇ ਹੋ, ਤੁਸੀਂ ਲਾਈਵ ਜਿਹੜੇ ਪੁਲਿਸ ਆਫੀਸਰਸ ਆ ਉਹਨਾਂ ਦੀ ਸਹਾਇਤਾ ਲੈ ਸਕਦੇ ਹੋ, ਤੁਸੀਂ ਜਿਹੜੀਆਂ ਫਲੈਸ਼ਿੰਗ ਲਾਈਟਸ ਲਗਾ ਸਕਦੇ ਹੋ, ਮਤਲਬ ਕਿ ਹੋਰ ਤਰੀਕੇ ਜਿਹਦਾ ਨੇ ਨਾਲ ਕਿ ਲੋਕਾਂ ਨੂੰ ਜਿਹੜਾ ਜੀ ਵੀ ਇਹ ਅਨਨੈਸੈਸਰਲੀ ਫੈਮਿਲੀਜ਼ ਨੂੰ ਇਸ ਤਰ੍ਹਾਂ ਦਾ ਜਿਹੜਾ ਜੀ ਵੀ ਉਹ ਇਕਨੋਮਿਕ ਅਨਸਰਟਨਟੀ ਦਾ ਪੀਰੀਅਡ ਤਾਂ ਵੈਸੇ ਹੀ ਚੱਲ ਰਿਹਾ, ਲੋਕਾਂ ਦੀਆਂ ਜੋਬਾਂ ਜਾ ਰਹੀਆਂ, ਬਿਜ਼ਨਸ ਬੰਦ ਹੋ ਰਹੇ ਹੈ, ਤੇ ਤੁਸੀਂ ਉੱਤੋਂ ਜਾਣੀ ਕਿ ਆਹ ਕੈਮਰੇ ਲਾ ਲਾ ਕੇ ਲੋਕਾਂ ਨੂੰ ਜਿਹੜਾ ਹੋਰ ਵਾਧੂ ਬੋਝ ਪਾ ਰਹੇ ਹੋ।
ਹੂੰ
ਸੋ ਉਹਦੇ ਤੋਂ ਨਿਜਾਤ ਦੇਣ ਦੇ ਲਈ ਇਹ ਮੈਨੂੰ ਲੱਗਦਾ ਵੀ ਹੁਣ ਦੋ ਹਜ਼ਾਰ ਲਾ ਲਓ ਤੁਸੀਂ ਵੀ ਅਠਾਰਾਂ ਤੋਂ ਲੈ ਕੇ ਅੱਜ ਤੱਕ ਵੀ ਇਹ ਪੋਲੀਟੀਕਲ ਇਸ਼ੂ ਹੀ ਜਿਹੜਾ ਪ੍ਰੋਵਿੰਸ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਸਪੀਡਿੰਗ ਐਨਫੋਰਸਮੈਂਟ ਕੈਮਰੇ ਜਿਹੜੇ ਉਹ ਬਣ ਗਏ ਸੀਗੇ ਤੇ ਜਿਹਦਾ ਅੰਤ ਹੁੰਦਾ ਹੁਣ ਨਜ਼ਰ ਆ ਰਿਹਾ ਜੀ ਬਸ।
ਅੱਛਾ, ਫੋਰ ਸੈਵਨ ਵੱਲ ਕਦੇ ਵੀ ਨਜ਼ਰ ਹਾਂਜੀ ਪਈ ਹੈ ਇਹਨਾਂ ਪੋਲੀਟੀਸ਼ੀਅਨ ਦੀ ਕਿ ਆਉਣ ਵਾਲੇ ਸਮੇਂ ਵਿੱਚ ਪਤਾ ਲੱਗਿਆ ਸੀ ਕਿ ਕੁਝ ਹਿੱਸਾ ਜਿਹੜਾ ਹੈ ਉਹ ਅਨਪੇਡ ਕਰ ਦਿੱਤਾ ਜਾਊਗਾ, ਕੁਝ ਕਿਲੋਮੀਟਰ ਕਿਸੇ ਇੱਕ ਡਾਇਰੈਕਸ਼ਨ ਵੱਲ ਨੂੰ, ਜਾਂ ਫਿਰ ਇਹ ਆਉਣ ਵਾਲੇ ਸਮੇਂ ਵਿੱਚ ਬੜਾ ਪੈਸਾ ਕਮਾ ਚੁੱਕਾ ਫੋਰ ਓ ਸੈਵਨ, ਜਾਂ ਹਾਲੇ ਵੀ ਇੰਨੇ ਪੈਸਾ ਜਿਹੜਾ ਲੱਗਾ ਹੋਇਆ ਨਜ਼ਰ ਨਹੀਂ ਆ ਰਿਹਾ ਔਰ ਲੋਕ ਦੇ ਰਹੇ ਨੇ ਹਜ਼ਾਰ ਹਜ਼ਾਰ ਡਾਲਰ ਜਿਹੜਾ ਬਿੱਲ ਆ ਰਿਹਾ ਲੋਕਾਂ ਨੂੰ ਫੋਰ ਓ ਸੈਵਨ ਦਾ ਮਹੀਨੇ ਦਾ। Can you imagine? ਅੱਠ ਅੱਠ ਸੌ ਡਾਲਰ।
ਯਾ ਔਰ ਬਹੁਤ ਸਾਰੇ ਲੋਕ ਦੇਖੋ ਬਣਿਆ ਭਾਵੇਂ ਟੈਕਸ ਪੇਅਰ ਦੇ ਇਹ ਡਾਲਰ ਦੇ ਲਿਹਾਜ਼ ਨਾਲ ਹੀ ਸੀਗਾ, ਪਰ ਫਿਰ ਵੀ ਜਾਣੀ ਵੱਡੀ ਤਾਦਾਦ ਵਿੱਚ ਲੋਕ ਉਸ ਨੂੰ ਯੂਜ਼ ਨਹੀਂ ਕਰ ਪਾ ਰਹੇ। ਯੂਜ਼ ਕਿਉਂ ਨਹੀਂ ਕਰ ਪਾ ਰਹੇ? ਲੋਕਾਂ ਨੂੰ ਲੱਗਦਾ ਵੀ ਜਦੋਂ ਅਸੀਂ ਇਹਨੂੰ ਯੂਜ਼ ਕਰਾਂਗੇ ਤੇ ਜਿਹੜਾ ਭਾਰੀ ਭਰਕਮ ਬਿੱਲ ਆ ਜਿਹੜਾ ਜੀ ਵੀ ਉਹ ਸਾਡੇ ਕੋਲ ਉਤਾਰਿਆ ਨਹੀਂ ਜਾਣਾ, ਉਤਾਰਿਆ ਨਹੀਂ ਜਾ ਸਕੂਗਾ। ਇਸ ਕਰਕੇ ਡਰਦੇ ਮਾਰੇ ਜਾਣੀ ਕਿ ਉਸ ਜਿਹੜਾ ਹਾਈਵੇ ਆ ਨਹੀਂ ਵੀ ਉਹਨੂੰ ਨਹੀਂ ਜਿਹੜਾ ਉਹ ਯੂਜ਼ ਕੀਤਾ ਜਾ ਰਿਹਾ। ਸੋ ਇਸ ਕਰਕੇ ਲੱਗਦਾ ਆ ਜੀ ਵੀ ਇਹ ਜਿਹੜਾ ਹਾਈਵੇ ਚਾਰ ਸੌ ਸੱਤ ਹੈ, ਜਿਸ ਤਰੀਕੇ ਦੇ ਨਾਲ ਇਹ ਨੜਿਨਵੇਂ ਸਾਲਾਂ ਦੀ ਲੀਜ਼ ਦੇ ਉੱਤੇ ਉੱਨੀ ਸੌ ਨੜਿਨਵੇਂ ਦੇ ਵਿੱਚ ਦੇ ਦਿੱਤਾ ਗਿਆ ਸੀਗਾ, ਉੱਨੀ ਸੌ ਨੜਿਨਵੇਂ ਦੇ ਵਿੱਚ ਬਸ ਸਭ ਨੜਿਨਵੇਂ ਸਾਲਾਂ ਦੀ ਲੀਜ਼ ਦੇ ਉੱਤੇ ਜਿਹੜਾ ਦਿੱਤਾ ਗਿਆ ਸੀਗਾ, ਮਹਿਜ਼ ਤਿੰਨ ਕੁ ਬਿਲੀਅਨ ਡਾਲਰ ਦੇ ਵਿੱਚ ਇਹ ਉਸ ਵੇਲੇ ਦੀ ਜਿਹੜੀ ਕੰਜ਼ਰਵੇਟਿਵ ਸਰਕਾਰ ਹੀ ਸੀਗੀ ਕਹਿ ਲਓ।
ਹੂੰ ਹੂੰ
ਤੇ ਪਰ ਉਦੋਂ ਤੋਂ ਲੈ ਕੇ ਜਾਣੀ ਕਿ ਹੁਣ ਤੱਕ ਇਹ ਜਿਹੜਾ ਇਹ ਕਹਿ ਲਓ ਕਿ ਟ੍ਰਾਂਜੈਕਸ਼ਨ ਹੋਈ ਆ, ਇਹ ਲਗਾਤਾਰ ਕੰਟਰੋਵਰਸ਼ੀਅਲ ਵੀ ਰਹੀ ਆ, ਪਰ ਇਹਨੂੰ ਰਿਵਰਸ ਨਹੀਂ ਕੀਤਾ ਜਾ ਸਕਿਆ।
ਹੂੰ
ਅਸੀਂ ਦੇਖਿਆ ਕਿ ਕੰਜ਼ਰਵੇਟਿਵ ਤੋਂ ਬਾਅਦ ਲਿਬਰਲ ਪਾਰਟੀ ਵੀ ਸੋਲਾਂ ਸਾਲ ਰਾਜ ਕਰ ਗਈ।
ਹੂੰ
ਹਰਿੰਦਰ ਤੱਖਰ ਵੀ ਉਸ ਵੇਲੇ ਆਵਾਜਾਈ ਮਿਨਿਸਟਰ ਸੀਗੇ। ਮੇਰੀ ਖੁਦ ਉਹਨਾਂ ਦੇ ਨਾਲ ਕਈ ਵਾਰੀ ਗੱਲ ਹੁੰਦੀ ਸੀਗੀ, ਬੜਾ ਉਹਨਾਂ ਨੇ ਇਹਦੇ ਲਈ ਕੋਈ ਚੋਰ ਮੋਰੀਆਂ ਲੱਭਣ ਦੀ ਕੋਸ਼ਿਸ਼ ਕੀਤੀ ਵੀ ਕਿਵੇਂ ਇਸ ਲੀਜ਼ ਨੂੰ ਅਸੀਂ ਕੈਂਸਲ ਕਰ ਸਕਦੇ ਹਾਂ, ਪਰ ਉਹ ਸੰਭਵ ਨਹੀਂ ਹੋ ਸਕਿਆ। ਤੇ ਹੁਣ ਕਿਤੇ ਕਿਤੇ ਇਹ ਕਨਸੋ ਮਿਲਦੀ ਆ ਵੀ ਜਿੱਥੇ ਚਾਰ ਸੌ ਤੇਰਾਂ ਬਣਨਾ ਆ, ਉਹਦੇ ਨਾਲ ਹੀ ਇਹ ਚਾਰ ਸੌ ਸੱਤ ਆ ਜਿਹੜਾ ਵੀ ਇਹਦੇ ਤੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰੋਵਿੰਸ਼ੀਅਲ ਗਵਰਨਮੈਂਟ ਸ਼ਾਇਦ ਕੋਈ ਇਨੀਸ਼ੀਏਟਿਵ ਜਿਹੜਾ ਜੀ ਵੀ ਲੈਣ ਤੇ ਉਹਦੇ ਵਿੱਚ ਕੁਛ ਜਿਹੜੀ ਆ ਉਹ ਰਾਹਤ ਦਿੱਤੀ ਜਾ ਸਕੇ, ਪਰ ਇੰਨਾ ਸਸਤਾ ਸੌਦਾ ਇਹ ਨਹੀਂ ਹੈਗਾ। ਇਹਦੇ ਨਾਲ ਹੀ ਚਾਰ ਸੌ ਇੱਕ ਦੇ ਹੇਠਾਂ ਜਿਹੜੀ ਟਨਲ ਹੈ ਉਹ ਬਣਨ ਦਾ ਜਿਹੜਾ ਚਰਚਾ ਵੀ ਨਾਲ ਦੀ ਨਾਲ ਚੱਲਦਾ ਹੈ। ਪਰ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ, ਪਰ ਲੱਗਦਾ ਨੀਗਾ ਵੀ ਜਿਸ ਤਰੀਕੇ ਦੇ ਨਾਲ ਇਸ ਪਿਛਲੇ ਪੱਚੀ ਸਾਲਾਂ ਦੇ ਵਿੱਚ ਕੁਝ ਹੋ ਨਹੀਂ ਸਕਿਆ ਵੀ ਇੰਨਾ ਸੌਖਾ ਇਹ ਕੰਮ ਹੈ।
ਹੂੰ ਤੇ ਮੈਨੂੰ ਲੱਗਦਾ ਕਿ ਆਪਾਂ ਆਸ ਛੱਡ ਦਈਏ, ਆਪਣੇ ਸਮੇਂ ਦੇ ਵਿੱਚ ਤਾਂ ਨਹੀਂ ਹੋਣਾ।
ਆ ਨਹੀਂ, ਆਸ ਰੱਖੀ ਵੀ ਜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਵੀ ਇਹ ਗਵਰਨਮੈਂਟ ਕਿਤੇ ਨਾ ਕਿਤੇ ਪੀਪਲ ਫਰੈਂਡਲੀ ਹੈ, ਜਾਂ ਉਹਨਾਂ ਨੂੰ ਪਤਾ ਲੱਗਦਾ ਵੀ ਜਦੋਂ ਇਸ ਤਰ੍ਹਾਂ ਦੇ ਅਸੀਂ ਡਿਸੀਜਨ ਬਣਦੇ ਹਾਂ ਤੇ ਬੈਲਟ ਬਾਕਸ ਤੇ ਜਿਹੜਾ ਜੀ ਵੀ ਉਹਨਾਂ ਦੇ ਲਈ ਉਹ ਫਾਇਦੇਮੰਦ ਹੋ ਸਕਦਾ ਹੈ। ਸੋ ਜਦੋਂ ਵੀ ਜਿਹੜੀ ਵੀ ਗਵਰਨਮੈਂਟ ਇਹ ਚਾਰ ਸੌ ਸੱਤ ਦੇ ਲਈ ਰਿਲੀਫ ਲੋਕਾਂ ਨੂੰ ਦੇ ਸਕੂਗੀ, ਆਪਾਂ ਦੇਖਦੇ ਹਾਂ ਵੀ ਫੋਰ ਜਿਹੜਾ ਇਹ ਚਾਰ ਇੱਕ ਤਿੰਨ ਜਦੋਂ ਚਾਰ ਸੌ ਤੇਰਾਂ ਦੀ ਚਰਚਾ ਚੱਲਦੀ ਹੈ ਤੇ ਜ਼ਰੂਰ ਪੰਜ ਸੱਤ ਪਰਸੈਂਟ ਦੀ ਜੀ ਟੀ ਏ ਦੇ ਵਿੱਚ ਵੋਟਾਂ ਦਾ ਫਰਕ ਜਿਹੜਾ ਉਹ ਪੈ ਜਾਂਦਾ।
ਹੂੰ ਹੂੰ
ਇੱਦਾਂ ਹੀ ਚਾਰ ਸੌ ਸੱਤ ਤੇ ਵੀ ਜਦੋਂ ਗਵਰਨਮੈਂਟ ਕੋਈ ਡਿਸੀਜਨ ਬਣਾਊਗੀ ਤੇ ਜ਼ਰੂਰ ਇਹ ਲੋਕਾਂ ਨੂੰ ਰਿਲੀਫ ਦੇਣ ਵਾਲਾ ਹੋਊਗਾ।
ਹੂੰ ਹੂੰ
ਸੋ ਕਿਤੇ ਨਾ ਕਿਤੇ ਲੱਗਦਾ ਇੱਥੇ ਡਿਸਕਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਚੱਲਦੀ ਰਹਿਣੀ ਹੈ।
ਜਿਹੜੇ ਕੈਮਰੇ ਲੱਗੇ ਸੀ ਵੱਖ ਵੱਖ ਮਿਊਨਿਸਪਲ, TORONTO 'ਚ ਵੀ ਲੱਗੇ ਆ, ਤਾਂ ਜ਼ਿਆਦਾ ਇਨਕਮ ਸੋਰਸਸ ਇਹਨਾਂ ਕੈਮਰਿਆਂ ਤੋਂ ਕਿਹੜੀ ਸਿਟੀ ਨੇ ਲਈ ਹੈ, ਕੋਈ ਫਿਗਰ ਹੈ ਤੁਹਾਡੇ ਕੋਲ?
ਆ ਨਹੀਂ, ਦੇਖੋ TORONTO ਸਿਟੀ ਬਹੁਤ ਵੱਡਾ ਹੈ। ਹੁਣ ਇੱਕ ਇੱਕ ਕੈਮਰੇ ਤੋਂ ਹੀ ਜਿਹੜਾ ਜੀ ਵੀ ਉਹ ਇੱਕ ਮਹੀਨੇ ਦੇ ਵਿੱਚ ਲੱਖਾਂ ਡਾਲਰ ਆ ਜਿਹੜੇ ਉਹ ਬਣ ਰਹੇ ਆ। ਰਿਪੀਟਡਲੀ ਸੇਮ ਜਿਹੜੇ ਡਰਾਈਵਰ ਆ ਉਹ ਬਾਰ-ਬਾਰ ਜਿਹੜੇ ਆ ਜੀ ਵੀ ਟਿਕਟ ਉਹਨਾਂ ਨੂੰ ਮਿਲ ਰਹੀ ਆ।
ਹੂੰ
ਸੋ ਮਿਲੀਅਨਸ ਆਫ ਡਾਲਰ ਦੇ ਵਿੱਚ ਜਿਹੜਾ ਜੀ ਵੀ ਇਹ ਕਹਿ ਲਓ ਵੀ ਖਜ਼ਾਨੇ ਦੇ ਵਿੱਚ, ਸਿਟੀ ਦੇ ਵਿੱਚ ਇਹ ਡਾਲਰ ਆ ਉਹ ਜਿਹੜੇ ਜਾ ਰਹੇ ਆ, ਲੋਕਾਂ ਨੂੰ ਪੇ ਕਰਨੀ ਪੈ ਜਾਂਦੀ ਟਿਕਟ, ਜਾਂ ਫਿਰ ਜਦੋਂ ਟਿਕਟ ਆ ਜਾਂਦੀ ਬਹੁਤ ਸਾਰੇ ਭੈਣ ਭਰਾਵਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਇਹਨੂੰ ਚੈਲੰਜ ਵੀ ਕਰ ਸਕਦੇ ਹਾਂ। ਅੱਛਾ, ਜੇ ਚੈਲੰਜ ਕਰ ਸਕਦੇ ਹਾਂ ਤੇ ਫਿਰ ਕਿੱਦਾਂ ਕਰ ਸਕਦੇ ਹਾਂ? ਜੇ ਉਹ ਚੈਲੰਜ ਕਰਦੇ ਵੀ ਆ ਬਸ ਵੀ ਇੱਕਾ ਦੁੱਕਾ, ਤੇ ਉਹ ਕਾਗਜ਼ੀ ਕਾਰਵਾਈ ਬਣ ਕੇ ਰਹਿ ਜਾਂਦੀ ਹੈ, ਐਂਡ ਤੇ ਉਹਦਾ ਰਿਜ਼ਲਟ ਕੋਈ ਨਿਕਲਦਾ ਹੀ ਨਹੀਂ ਹੈ। ਜਾਂ ਫਿਰ ਜੇ ਦੋ ਢਾਈ ਸੌ ਡਾਲਰ ਦੀ ਟਿਕਟ ਹੈ ਤੇ ਉਹ ਕਹਿਣਗੇ ਲਓ ਜੀ ਤੁਹਾਨੂੰ ਅਸੀਂ ਅੱਸੀ ਡਾਲਰ ਮਾਫ ਕਰ ਦਿੰਦੇ, ਬਾਕੀ ਦੇ ਪੇ ਕਰ ਦਿਓ। ਸੋ ਕੁੱਲ ਮਿਲਾ ਕੇ ਭੱਜ ਨੱਠ, ਫਿਰ ਤੁਹਾਡੀਆਂ ਸ਼ਿਫਟਾਂ ਨੇ, ਤੁਹਾਡੇ ਕੰਮ ਹੈ, ਵੀਕਐਂਡ ਮਸੀਂ ਤੁਹਾਡੇ ਕੋਲ ਸੌਦਾ ਲਿਆਉਣ ਲਈ ਹੁੰਦਾ ਹੈ। ਉਹਦੇ ਵਿੱਚ ਜੇ ਹੁਣ ਤੁਹਾਡਾ ਉਹ ਤਰੀਕਾਂ ਭੁਗਤਣੀਆਂ ਪੈ ਜਾਣ, ਇੱਕ ਦੋ ਵਾਰੀ ਕੋਰਟ ਦੇ ਵਿੱਚ ਜਾਣਾ ਪੈ ਜਾਏ ਜਾਂ ਕੋਈ ਵਕੀਲ ਹੀ ਕਰਨਾ ਪੈ ਜਾਏ, ਸੋ ਇਹ ਅਲੱਗ ਤਰ੍ਹਾਂ ਦੀ ਖੱਜਲ ਖੁਆਰੀ ਹੈ ਜਿਹੜੀ ਜੀ ਆਪਣੇ ਆਪ ਦੇ ਵਿੱਚ ਸੀਗੀ। ਇਹ ਬਿਲਕੁਲ ਠੀਕ ਹੈ ਕਿ ਲੋਕਾਂ ਨੂੰ ਜਿਹੜਾ ਜੀ ਵੀ ਥੋੜ੍ਹਾ ਜਿਹਾ ਟਿਕਟ ਤੇ ਉਹਨੂੰ ਹੀ ਮਿਲਦੀ ਹੈ ਜਿਹੜੇ ਤੇਜ਼ ਚੱਲਣਗੇ, ਪਰ ਨਾਲ ਇਹ ਸਮਝਿਆ ਜਾ ਰਿਹਾ ਜੀ ਵੀ ਆਮ ਜਿਹੜੀਆਂ ਇਹ ਸੜਕਾਂ ਉੱਥੇ ਤੁਸੀਂ ਹੁਣ ਸੁਸਰੀ ਦੀ ਚਾਲੇ ਵੀ ਨਹੀਂ ਚੱਲ ਸਕਦੇ ਵੀ ਤੀਹ ਕਿਲੋਮੀਟਰ ਦੀ ਸਪੀਡ ਤੇ ਚੱਲੋ ਜੀ, ਚਾਲੀ ਦੀ ਤੇ ਚੱਲੋ ਜੀ।
ਹੂੰ ਹੂੰ
ਸੋ ਉਸ ਲਿਹਾਜ਼ ਨਾਲ ਇਹ ਹੈ ਜੀ ਵੀ ਕਾਫੀ ਕੰਟਰੋਵਰਸ਼ੀਅਲ ਜਿਹੜਾ ਇਹ ਇਸ਼ੂ ਸੀਗਾ। ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਨਸੀਹਤ ਕੀਤੀ ਜਾਂਦੀ ਸੀ ਕਿ ਵੀ ਨਹੀਂ ਤੇਜ਼ ਚੱਲੋਗੇ ਤਾਂ ਤੁਹਾਨੂੰ ਜੁਰਮਾਨਾ ਨਹੀਂ ਹੋਏਗਾ, ਪਰ ਕਿਤੇ ਨਾ ਕਿਤੇ ਜ਼ਿੰਦਗੀ ਦੀ ਦੌੜ ਆ ਜਿਹੜੀ ਆ ਨਾ, ਤੇ ਉਹਦੇ ਵਿੱਚ ਲੱਗਦਾ ਕਿ ਲੋਕ ਹੁਣ ਤੁਸੀਂ ਦੇਖੋ ਅੱਜ ਸਵੇਰੇ ਹੀ TORONTO ਦੇ ਵਿੱਚ ਇੱਕ ਔਰਤ ਫੱਟੜ ਹੋ ਗਈ ਹੈ ਰਾਹਗੀਰ, BRAMPTON ਦੇ ਵਿੱਚ ਇੱਕ ਮੁੰਡੇ ਦੀ ਚੌਵੀ ਸਾਲ ਦੇ ਦੀ ਗੱਡੀ ਥੱਲੇ ਸੜਕ ਪਾਰ ਕਰਦਿਆਂ ਜਾਨ ਚਲੀ ਗਈ ਆ।
ਹੂੰ
ਕਿੱਦਾਂ ਜਾਨ ਚਲੀ ਗਈ ਆ? ਲੋਕ ਇੱਧਰੋਂ ਉੱਧਰੋਂ ਜਿੱਥੋਂ ਰਾਹ ਮਿਲਦਾ ਉਹ ਸੜਕ ਕ੍ਰਾਸ ਕਰਕੇ ਤੇ ਬੱਸ ਫੜਨਾ ਚਾਹੁੰਦੇ ਆ ਜੀ।
ਜੀ,
ਸਵੇਰੇ ਸਾਰ ਸਵੇਰ ਸਾਰ ਤੁਹਾਡੀ ਜੀਵਨ ਦੀ ਜ਼ਿੰਦਗੀ ਦੀ ਜਿਹੜੀ ਦੌੜ ਆ ਉਹ ਤੇਜ਼ ਹੋ ਜਾਂਦੀ ਹੈ। ਤੇ ਉਹਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕਰਨੇ, ਲੋਕਾਂ ਦਾ ਜੀਵਨ ਇਸ ਤਰ੍ਹਾਂ ਦੀ ਟੈਕਨੋਲੋਜੀ ਦੇ ਨਾਲ ਕਿਤੇ ਨਾ ਕਿਤੇ ਸਰਟਨ ਪਰਸੈਂਟੇਜ ਦਾ ਜ਼ਰੂਰ ਔਖਾ ਹੋ ਰਿਹਾ ਸੀਗਾ। ਸੋ ਹੁਣ ਗਵਰਨਮੈਂਟ ਨੇ ਇੱਕ ਜਿਹੜਾ ਜੀ ਉਹਦੇ ਵਿੱਚ ਡਿਸੀਜਨ ਬਣਾਇਆ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਪੀਡਿੰਗ ਕਿੱਦਾਂ ਕੰਟਰੋਲ ਹੁੰਦੀ ਹੈ ਤੇ ਲੋਕਾਂ ਨੂੰ ਰਾਹਤ ਕੀ ਮਿਲਦੀ ਹੈ।
ਮਿਹਰਬਾਨੀ ਜੌਹਲ ਸਾਹਿਬ, ਤੁਹਾਡਾ ਸਮਾਂ ਦੇ ਲਈ ਬਹੁਤ ਬਹੁਤ ਸ਼ੁਕਰੀਆ।
Thank you.
ਜੀ ਦਾ ਇੱਕੋ ਇੱਕ ਟੌਪ ਤੇ ਨੰਬਰ ਇੱਕ ਸਟੋਰ, ਉਨੱਤੀ ਸੌ ਅੱਸੀ ਡਰੂ ਰੋਡ, ਯੂਨਿਟ ਨੰਬਰ ਇੱਕ ਸੌ ਬੱਤੀ, ਮਿਸੀਸਾਗਾ, ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਉੱਨੀ ਉੱਨੀ, ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਉੱਨੀ ਉੱਨੀ, Punjab textile. B Town Truck and Trailer Repair Cambridge ਦੇ ਵਿੱਚ, ਜਿੱਥੋਂ ਕਿ ਤੁਸੀਂ ਲੈ ਸਕੋਗੇ ਹਰ ਤਰ੍ਹਾਂ ਦੀਆਂ ਏਸੀ ਤੇ ਹੀਟ ਸੰਬੰਧੀ ਸੇਵਾਵਾਂ। Car hoist, M T O approved annual safety for truck, car and trailer, three ten T and three ten S certified mechanics ਨੇ ਹਰ ਤਰ੍ਹਾਂ ਨਾਲ ਫੁੱਲ ਅਲਾਈਨਮੈਂਟ ਕਰਕੇ ਦਿੰਦੀ ਤੇ ਕੰਪਿਊਟਰ ਨਾਲ ਫੁੱਲੀ ਡਾਇਗਨੋਸ। D P F cleaning ਤੋਂ ਇਲਾਵਾ ਫੁੱਲ ਹੈਵੀ ਇੰਜਨ ਵਰਕ ਕਰਾਉਣਾ ਤਾਂ ਵੀ B Town Truck and Trailer Repair ਤੇ ਹੀ ਜਾਓ। ਫੁੱਲ ਕ੍ਰਾਸ ਡੌਕ ਤੇ ਸਟੋਰੇਜ ਦੀਆਂ ਫੈਸਿਲਿਟੀਆਂ ਵੀ ਮਿਲਣਗੀਆਂ।
ਪ੍ਰੋਗਰਾਮ ਦੇ ਵਿੱਚ ਇਸ ਵੇਲੇ ਸਾਡੇ ਨਾਲ ਗੋਮਾ ਸੰਧੂ ਭੈਣ ਜੀ ਆ ਚੁੱਕੇ ਨੇ ਲਾਈਨ ਤੇ, ਜਿਹੜੇ ਕਿ ਤੁਹਾਡਾ ਕਰਜ਼ਾ ਮਾਫ ਕਰਾ ਕੇ ਦਿੰਦੇ ਨੇ। ਗੋਮਾ ਸੰਧੂ ਜੀ, ਸਵਾਗਤ ਕਰਦੇ ਹਾਂ ਤੁਹਾਡਾ।
Thank you. Thank you so much. Uh, good morning to you and all the listeners. Uh, ਹਾਂਜੀ ਸਿੱਧੂ ਸਾਹਿਬ, ਜਿੱਦਾਂ ਤੁਸੀਂ ਕਿਹਾ ਵੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕਰਜ਼ਾ ਹੋਵੇ, ਕ੍ਰੈਡਿਟ ਕਾਰਡਸ ਹੋਣ, payday loans, a line of credit, ਆ ਕਿਸੇ ਮੇਰੇ ਵੀਰ ਭੈਣ ਦੀ ਗੱਡੀ ਚੱਕ ਹੋ ਗਈ ਜਾਂ ਉਹ ਕਿਸ਼ਤਾਂ ਨਹੀਂ ਦੇ ਰਹੇ, ਈਵਨ ਹਾਊਸਸ, ਅੱਜ ਕੱਲ ਬਹੁਤ ਲੋਕੀ ਆਪਣੇ ਘਰ ਸਰੈਂਡਰ ਕਰ ਰਹੇ ਆ। So any one of those services, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਅਸਿਸਟੈਂਸ ਚਾਹੀਦੀ ਆ, ਤੁਸੀਂ ਇੱਕ ਵਾਰੀ ਸਾਨੂੰ ਕਾਲ ਕਰਕੇ ਸਲਾਹ ਜ਼ਰੂਰ ਲੈ ਲਓ। ਅਸੀਂ ਫ੍ਰੀ ਐਡਵਾਈਸ ਹੈ ਸਾਡੀ, ਅਸੀਂ ਕੋਈ ਪੈਸਾ ਚਾਰਜ ਨਹੀਂ ਕਰਦੇ ਤੁਹਾਨੂੰ ਐਡਵਾਈਸ ਦੇਣ ਦੇ ਲਈ। ਆ ਕੈਨੇਡਾ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਰਹਿੰਦੇ ਆ, we are licensed anywhere in Canada. ਤੋ ਸਾਡਾ ਇੱਕ ਹੀ ਨੰਬਰ ਆ, ਚਾਰ ਇੱਕ ਛੇ ਸੱਤ ਇੱਕ ਇੱਕ ਤਿੰਨ ਤਿੰਨ ਅੱਠ ਦੋ, it's four one six seven three one six three eight two। Sidhu ਸਾਹਿਬ, ਇੱਕ ਭਾਜੀ ਦਾ ਕੁਐਸਚਨ ਆਇਆ ਸੀ, ਉਹ ਕਹਿੰਦੇ ਸੀਗੇ ਵੀ ਮੇਰਾ ਵੀਹ ਹਜ਼ਾਰ ਡਾਲਰ ਦੀ ਡੈਟ ਆ ਕਿਸੇ ਕ੍ਰੈਡਿਟ ਕਾਰਡ ਦੀ ਤੇ ਅਸੀਂ ਉਹਦਾ ਇੰਟਰਸਟ ਭਰੀ ਜਾ ਰਹੇ ਆ ਪਿਛਲੇ ਨੌਂ ਸਾਲਾਂ ਤੋਂ, ਪਰ ਡੈਟ ਉਤਰ ਨਹੀਂ ਰਹੀ।
ਜੀ
ਸੋ ਮੈਂ ਉਹਨਾਂ ਨੂੰ ਇਹ ਕੁਐਸਚਨ ਆਨਸਰ ਕਰਨਾ ਚਾਹੁੰਦੀ ਹਾਂ ਉਹਨਾਂ ਦਾ ਕਿ ਤੁਸੀਂ ਆਪਣਾ ਹਿਸਾਬ ਲਾਓ, ਤੁਸੀਂ ਘੱਟੋ ਘੱਟ ਮਹੀਨੇ ਸਾਲ ਦਾ ਉਹਨਾਂ ਨੂੰ ਛੇ ਹਜ਼ਾਰ ਡਾਲਰ ਇੰਟਰਸਟ ਭਰ ਰਹੇ ਆ ਵੀਹ ਹਜ਼ਾਰ ਡਾਲਰ that ਤੇ। ਸੋ ਜੇ ਤੁਸੀਂ ਪੰਜ ਸਾਲਾਂ ਦੀ ਟਰਮ ਲੈ ਕੇ ਵੀ ਚੱਲੋ, ਤੁਸੀਂ ਤੀਹ ਹਜ਼ਾਰ ਡਾਲਰ ਉਹਨਾਂ ਨੂੰ ਆਲਰੇਡੀ ਵਿਆਜ ਦੇ ਚੁੱਕੇ ਆ, ਪਰ ਤੁਹਾਡੀ ਡੈਟ ਹਜੇ ਖੜੀ ਦੀ ਖੜੀ ਆ। ਸੋ ਇਸ ਕਰਕੇ ਮੇਰਾ ਮੇਰੀ ਇੱਕ ਰਿਕੁਐਸਟ ਆ ਸਾਰਿਆਂ ਨੂੰ ਕਿ ਜੇ ਤੁਸੀਂ ਸਿਰਫ ਮਿਨੀਮਮ ਡਿਊ ਪੇਮੈਂਟਾਂ ਹੀ ਭਰੀ ਜਾ ਰਹੇ ਹੋ, ਇੱਕ ਵਾਰੀ ਸਾਨੂੰ ਫੋਨ ਕਰੋ, ਅਸੀਂ ਤੁਹਾਨੂੰ ਕੈਲਕੂਲੇਸ਼ਨ ਕਰਕੇ ਦੱਸਾਂਗੇ ਕਿ ਪੰਜਾਂ ਸਾਲਾਂ ਦੇ ਵਿੱਚ ਤੁਸੀਂ ਕਿੰਨਾ ਇੰਟਰਸਟ ਸੇਵ ਕਰੋਗੇ ਤੇ ਪੰਜਾਂ ਸਾਲਾਂ ਦੇ ਵਿੱਚ ਤੁਹਾਡੀ that free ਤੁਸੀਂ ਹੋ ਜਾਓਗੇ। ਸੋ ਇਸ ਕਰਕੇ ਪਲੀਜ਼ ਫॉर ਫ੍ਰੀ ਐਡਵਾਈਸ ਸਾਨੂੰ ਕਾਲ ਕਰੋ ਚਾਰ ਇੱਕ ਛੇ ਸੱਤ ਇੱਕ ਇੱਕ ਤਿੰਨ ਤਿੰਨ ਅੱਠ ਦੋ, that's four one six seven three one six three eight two, and thank you so much, Sidhu Sahib.
ਬੀਸ ਟੰਟਰ ਮਹਿਫਲ ਦੇ ਵਿੱਚ ਸਾਡੀ ਦਹਲੀਜ਼ ਤੇ ਰੱਜੀ ਹੋਰੂ ਦੇ ਮਾਲਕ ਆਏ ਨੇ ਜਗਦੀਸ਼ ਗਰੇਵਾਲ। ਕਈ ਵਾਰੀ ਪਰ ਜਦੋਂ ਮੈਂ ਇੰਟਰੋਡਿਊਸ ਕਰਨਾ ਹੁੰਦਾ ਕੁਝ ਸਾਡੇ ਪਰਸਨੈਲਿਟੀਜ਼ ਜਿਹੜੀਆਂ ਕੈਨੇਡਾ ਦੀਆਂ ਨੇ ਔਰ ਸਾਡੇ ਸਾਥੀ ਨੇ, ਹਮ ਸਾਥੀ ਨੇ, ਔਰ ਬੜੇ ਕਨਫਿਊਜ਼ ਹੋ ਜਾਂਦੇ ਕਿ ਅਸੀਂ ਕਿਸ ਪਹਿਲੂ ਤੋਂ ਗੱਲ ਕਰੀਏ, ਕਿ ਕਿਹੜੀ ਇਹਨਾਂ ਦੀ ਜ਼ਿੰਦਗੀ ਦੀ ਅਚੀਵਮੈਂਟ ਜਿਹੜੀ ਹੈ ਉਹ ਪਹਿਲਾਂ ਸਾਂਝੀ ਕਰੀਏ ਤੇ ਕਿਹੜੀ ਬਾਅਦ ਵਿੱਚ ਕਰੀਏ। ਤਾਂ totally confuse, I could understand what's reason behind. So ਇਸ ਤੋਂ ਭਾਵ ਇਹ ਤੁਸੀਂ ਸਾਬਤ ਕਰ ਸਕਦੇ ਹੋ, ਮੈਂ ਆਪਣੇ ਆਪ ਨੂੰ ਤੁਸੀਂ ਵੀ ਸਮਝਾਂਗੇ ਹੋਵੋਗੇ, ਸਮ ਸਮਝ ਸਮਝਿਆ ਕਿ ਜ਼ਿੰਦਗੀ ਵਿੱਚ ਕੁਝ ਐਸੇ ਲੋਕ ਨੇ ਜਿਨ੍ਹਾਂ ਨੇ ਇਸ ਦੇਸ਼ ਵਿੱਚ ਆਣ ਕੇ ਬੜੀ ਸਖਤ ਮਿਹਨਤ ਕੀਤੀ ਹੈ, ਔਰ ਜਦੋਂ ਵਿਅਕਤੀ ਸਖਤ ਮਿਹਨਤ ਕਰਦਾ, ਕੁਦਰਤੀ ਗੱਲ ਹੈ ਕਿ ਉਹਨੂੰ ਫਿਰ ਫਲ ਮਿਲਦਾ। ਔਰ ਜਗਦੀਸ਼ ਗਰੇਵਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮੀਡੀਆ ਵਿੱਚ ਔਰ ਅਖਬਾਰਾਂ ਇੱਥੇ ਬਹੁਤ ਛਪੀਆਂ। ਅੱਜ ਕੱਲ੍ਹ ਤੁਸੀਂ ਜਾਣਦੇ ਹੋ ਕਿ ਪੰਜਾਬੀ ਅਖਬਾਰਾਂ ਦੀ ਗੱਲ ਇੱਕ ਛੱਡ ਕੇ, ਇੱਕ ਪਾਸੇ ਰੱਖ ਕੇ ਗੱਲ ਕਰੀਏ ਤਾਂ ਜਿਹੜੀ ਅੰਗਰੇਜ਼ੀ ਅਖਬਾਰਾਂ ਆ ਉਹਨਾਂ ਦੀ ਵੀ ਦੇਖਿਆ ਜਾਵੇ ਕਿ ਜਿਹੜੀ ਇਨਕਮ ਸੋਰਸਸ ਆ ਉਹ ਬਹੁਤ ਡਾਊਨ ਚਲੇ ਗਏ ਨੇ। ਫਿਜ਼ੀਕਲੀ ਅਖਬਾਰਾਂ ਜਿਹੜੀਆਂ ਆ ਉਹ ਮਾਰਕੀਟ ਵਿੱਚ ਨਹੀਂ ਆ ਰਹੀਆਂ, ਆਨਲਾਈਨ ਅਖਬਾਰਾਂ ਹੀ ਉਹਨਾਂ ਦਾ ਭਰਮਾਰ ਹੈ ਅਤੇ ਜਿਹੜੀ ਪਾਠਕਾਂ ਦੀ ਗਿਣਤੀ ਹੈ ਉਹ ਵੀ ਬਹੁਤ ਘੱਟ ਗਈ ਹੈ। ਸਿਰਫ ਜਿਹੜੇ ਬਲੌਗਰਸ ਨੇ ਜਾਂ ਫਿਰ ਬਲੌਗ ਤਿਆਰ ਕਰਦੇ ਨੇ ਜਾਂ ਛੋਟੀ ਛੋਟੀਆਂ ਇੱਕ ਕਿਸਮ ਦੀਆਂ, ਮੈਂ ਤਾਂ ਉਹਨਾਂ ਨੂੰ ਸਕਿੱਟਾਂ ਕਹੂੰਗਾ, ਜਿਹੜੀ ਤਿਆਰ ਕਰਦੇ ਉਹਨਾਂ ਲੋਕ ਉਹ ਉੱਥੋਂ ਤੱਕ ਸੀਮਤ ਰਹੇ ਆ। ਹਾਸੇ ਮਖੌਲ ਵਾਲੀਆਂ ਗੱਲਾਂ, ਕੋਈ ਸੀਰੀਅਸ ਗੱਲ ਸੁਣਨ ਨੂੰ ਤਿਆਰ ਨਹੀਂ ਹੈ ਅਤੇ ਲਿਖਣ ਵਾਲੇ ਫਿਰ ਕੀ ਲਿਖਣਗੇ? ਇਹ ਟਰੂ ਐਂਡ ਫੈਕਟ ਹੈ। ਤੁਸੀਂ ਹਾਸੇ ਮਜ਼ਾਕ ਵਾਲੀ ਗੱਲ ਕਰੋਗੇ ਤਾਂ ਉਹਦੇ ਲੱਖਾਂ ਵਿਊਅਰਸ ਜਿਹੜੇ ਨੇ ਮਿੰਟਾਂ ਸਕਿੰਟਾਂ ਵਿੱਚ ਹੋ ਜਾਂਦੇ ਆ। ਜੇ ਕੰਮ ਦੀ ਗੱਲ ਹੈ, ਅਵੇਅਰਨੈਸ ਦੀ ਗੱਲ ਹੈ, ਤਾਂ ਉਹ ਲੋਕ ਜਿਹੜੇ ਆ ਛੱਡੋ ਪਰਾਂ, ਨੈਕਸਟ ਵੇਖੋ। ਇਹ ਟਰੂ ਐਂਡ ਫੈਕਟ ਹੈ। ਐਨੀਵੇ, ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਤੁਹਾਡੇ ਵਾਸਤੇ, ਉਹਨਾਂ ਪਰਿਵਾਰਾਂ ਵਾਸਤੇ, ਤੁਸੀਂ ਬੜੇ ਲੱਕੀ ਹੋ ਜਿਹੜਾ ਅਸੀਂ ਸੈਗਮੈਂਟ ਸ਼ੁਰੂ ਕਰਨ ਲੱਗੇ ਹਾਂ। ਇਹ ਇੱਕ ਪ੍ਰਾਪਰਟੀ ਇੱਕ ਹੈ, ਤਾਂ ਪ੍ਰਾਪਰਟੀ ਦੇ ਵਿੱਚ ਤੁਹਾਨੂੰ ਇੱਕ ਪ੍ਰਾਪਰਟੀ ਨਾਲ ਬਹੁਤ ਸਾਰੀਆਂ ਦੇਖਿਆ ਜਾਵੇ ਕਿ ਸੋਰਸਸ ਨੇ ਜਿਹੜੇ ਕਿ ਤੁਹਾਨੂੰ ਇਨਕਮ ਦੇਣ ਯੋਗ ਨੇ ਰਾਈਟ ਵੇ। ਸੋ ਤਾਜੀ ਸੂਈ ਮੱਝ ਵਾਂਗੂ ਤੁਸੀਂ ਦੇਖ ਲਓ ਕਿ ਤੁਹਾਡੇ ਘਰ ਦੇ ਵਿੱਚ ਇੱਕ ਪ੍ਰਾਪਰਟੀ ਲਓਗੇ ਤਾਂ ਇੱਕ ਪ੍ਰਾਪਰਟੀ ਦੇ ਵਿੱਚ ਕੀ ਕੁਝ ਤੁਹਾਨੂੰ ਮਿਲੇਗਾ। ਬੜੇ ਧਿਆਨ ਨਾਲ ਸੁਣੋ। ਉਸ ਤੋਂ ਪਹਿਲਾਂ ਅਸੀਂ ਆਪਣੇ ਮਹਿਮਾਨ ਦਾ welcome ਕਰਦੇ ਹਾਂ। ਗਰੇਵਾਲ ਸਾਹਿਬ ਜੀ ਆਏ ਆਪ ਜੀ।
Thank you so much Bassi ਸਾਹਿਬ, ਧੰਨਵਾਦ ਤੁਹਾਨੂੰ ਤੇ ਸਾਰੇ ਹੀ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਜ ਤੁਸੀਂ ਸਾਬਤ ਕਰ ਦਿੱਤਾ ਕਿ ਇੱਕ ਐਸੀ ਪ੍ਰਾਪਰਟੀ ਲੈ ਕੇ ਆਏ ਹੋ, ਇਹ ਕੋਈ ਨਹੀਂ ਕਹਿ ਸਕਦਾ ਕਿ ਪ੍ਰਾਪਰਟੀਆਂ ਵਿਕਦੀਆਂ ਨਹੀਂ ਗੀਆਂ।
ਜੀ।
ਹਾਂਜੀ, ਇਹ ਕੁਐਸਚਨ ਮਾਰਕ ਜਿਹੜਾ ਆ ਉਹ ਗਾਇਬ ਹੋ ਗਿਆ। ਸੋ ਇਹ ਜਿਹੜੀ ਤੁਸੀਂ ਪ੍ਰਾਪਰਟੀ ਆ ਸੌ ਏਕੜ ਜ਼ਮੀਨ ਦੇ ਟੁਕੜੇ ਵਿੱਚ, ਇਹ ਸੌ ਏਕੜ ਜ਼ਮੀਨ ਜਿਹੜੀ ਆ ਔਰ ਉਹ ਹੈ ਵੀ ਲਾਗੇ ਬਹੁਤ ਦੂਰ ਨਹੀਂ ਹੈ, ਤੇ ਉਹਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ, ਮੈਂ ਹੁਣ ਫੁੱਲ ਸਟਾਪ ਲਾਵਾਂਗਾ, ਪੰਜ, ਪੰਜ ਘਰ ਨੇ ਔਰ ਘਰ ਵੀ ਜਿਹੜੇ ਨੇ ਉਹ ਪੱਥਰ ਦੇ ਬਣੇ ਹੋਏ ਨੇ, ਜਿਹੜੇ ਕਿ ਬਹੁਤ ਸਾਰੇ ਘਰ ਜਿਹੜੇ ਨੇ ਉਹ ਅਲਮੀਨੀਅਮ ਬਣੇ ਹੁੰਦੇ ਨੇ। ਤੁਸੀਂ ਜਾਣਦੇ ਹੋ ਕਿ ਵੱਖ-ਵੱਖ ਤਰ੍ਹਾਂ ਦੇ ਘਰ ਜਿਹੜੇ ਨੇ ਛੋਟੇ-ਛੋਟੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਨੇ।
ਜੀ,
ਇਹ ਘਰ ਸਾਰੇ ਪੱਥਰ ਦੇ ਬਣੇ ਹੋਏ ਨੇ, ਤਾਂ ਇਹ ਇਹਨਾਂ ਵਿੱਚੋਂ ਕੁਝ ਘਰ ਚਾਰ ਬੈੱਡਰੂਮ ਦੇ ਤੇ ਕੁਝ ਘਰ ਪੰਜ ਬੈੱਡਰੂਮ ਦੇ ਨੇ। ਅੱਜ ਪੰਜੇ ਘਰ ਇਹ ਸੌ ਏਕੜ ਜ਼ਮੀਨ ਦੇ ਟੁਕੜੇ ਦਾ ਇੱਕ ਹਿੱਸਾ ਹੈ। ਔਰ ਅਸੀਂ ਇਹ ਵੀ ਆਪਣੇ ਸਮਾਪਤ ਕਰਨਾ ਦੱਸੀਏ ਸਰੋਤਿਆਂ ਨੂੰ ਕਿ ਤੁਹਾਡੇ ਸੇ ਵਿੱਚ ਸਾਡੇ ਕੁਝ ਲੋਕ ਨੇ ਕਿ ਇਨਕਮ ਕਿੰਨੀ ਹੈ ਤੇ ਇਹ ਪ੍ਰਾਈਸ ਕੀ ਹੈ, ਇਹ ਮੈਂ ਜਾਣਕਾਰੀ ਤੁਹਾਨੂੰ ਦੇਣੀ ਚਾਹਾਂਗਾ। ਗਰੇਵਾਲ ਸਾਹਿਬ, ਪਹਿਲਾਂ ਗੱਲਬਾਤ ਕਰਦੇ ਹਾਂ ਕਿ ਇੱਕ ਕੁਆਟਰ ਘਟਣ ਦੇ ਨਾਲ ਮਾਰਕੀਟ ਦੇ ਵਿੱਚ ਕਾਫੀ ਹਲਚਲ ਜਿਹੜੀ ਆ ਹੋ ਗਈ ਹੈ ਔਰ ਇਹਦੇ ਨਾਲ ਕਾਫੀ ਫਰਕ ਪਿਆ ਤੇ ਲੋਕਾਂ ਨੇ ਘਰ ਜਿਹੜੇ ਮਾਰਕੀਟ ਵਿੱਚ ਕਾਫੀ ਜਿਹੜੇ ਆ ਉਹ ਵਿਕਣ ਦੇ ਵਾਸਤੇ ਆ ਗਏ ਆ।
ਹਾਂ ਹਾਂ ਜੀ, ਹੂੰ ਹੂੰ
ਇਹ ਤੋਂ ਕੀ ਸੰਕੇਤ ਮਿਲਦੇ ਆ?
ਦੇਖੋ, ਮਾਰਕੀਟ ਨੇ ਫਾਈਨਲੀ ਚੱਲਣਾ ਹੀ ਚੱਲਣਾ। ਜਿਹੜੀਆਂ ਵੀ ਪ੍ਰਾਪਰਟੀਆਂ ਰਾਈਟ ਪ੍ਰਾਈਸ ਦੇ ਉੱਤੇ ਨੇ, ਉਹਨਾਂ ਦੀ ਸ਼ੋਇੰਗ ਵੀ ਹੁੰਦੀ ਹੈ, ਉਹਨਾਂ ਦੇ ਉੱਤੇ ਆਫਰਾਂ ਵੀ ਆਉਂਦੀਆਂ ਨੇ ਤੇ ਉਹ ਵਿਕਦੀਆਂ ਵੀ ਨੇ।
ਹੂੰ ਵਿਕਦੀਆਂ ਵੀ ਆ। ਹੂੰ ਹੂੰ
ਜਿਵੇਂ ਇਹ ਪ੍ਰਾਪਰਟੀ ਹੈ, ਕੋਈ ਦਿਨ ਇੱਦਾਂ ਦਾ ਨਹੀਂ ਹੁੰਦਾ ਜਿੱਦਣ ਕੋਈ, ਇੱਕ ਹਫ਼ਤਾ ਹੋਇਆ ਸਾਨੂੰ ਇਹਨੂੰ ਲਾਏ ਨੂੰ, ਜਿੱਦਣ ਕੋਈ ਇਸ ਨੂੰ ਦੇਖਣ ਨਹੀਂ ਜਾਂਦਾ ਤੇ ਜਿਹੜੇ ਬਾਰ-ਬਾਰ ਵੀ ਦੇਖਣ, ਰਿਪੀਟ ਵੀ ਦੇਖਣ ਆ ਰਹੇ ਆ, ਯਾਨੀ ਕਿ ready to put an offer ਹੈ।
ਹੂੰ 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 ਹੂੰ
ਇਹ ਵੱਡੀ ਪ੍ਰਾਪਰਟੀ ਆ, ਸੌ ਏਕੜ ਹੈ ਇਹ। ਸੌ ਏਕੜ, ਤੁਸੀਂ ਸਹੀ ਕਿਹਾ ਕਿ ਪੰਜ ਘਰ ਨੇ ਇਸ ਦੇ ਵਿੱਚ ਔਰ ਇਸ ਤੋਂ ਬਾਅਦ ਦੋ ਹਾਰਸ ਬਾਰਨ ਨੇ ਇਸ ਦੇ ਵਿੱਚ ਔਰ ਇੱਕ ਏਕੜ ਕਮਰਸ਼ੀਅਲ ਹੈ, ਜਿਹਦੇ ਚ auto repair body shop, auto repair shop ਹੈ
ਹੂੰ ਹੂੰ ਮੈਂ ਹੈਰਾਨ ਇਹ ਆ ਕਿ ਤੁਸੀਂ ਕਿਹਾ ਕਿ ਕੋਈ ਵੀ ਦਿਨ ਜਿੱਦਣ ਨਹੀਂ ਦੇਖਣ ਵਾਲੇ ਹੁੰਦੇ, ਆਪਾਂ ਹਾਲੇ ਗੱਲ ਕਰਦੇ ਫੋਨ ਆਉਣੇ ਸ਼ੁਰੂ ਹੋ ਗਏ ਪਹਿਲਾਂ ਹੀ।
ਜੀ। ਸੋ ਪੰਜ ਘਰ, ਇੱਕ ਏਕੜ ਕਮਰਸ਼ੀਅਲ ਆਟੋ ਰਿਪੇਅਰ ਸ਼ਾਪ ਲਈ, ਦੋ ਹਾਰਸ ਬਾਰਨ ਤੇ ਇਹਦੇ ਅੱਸੀ ਏਕੜ ਆ ਜਿਹੜੇ ਉਹ ਲੀਜ਼ ਤੇ ਚੜੇ ਹੋਏ ਨੇ ਤਿੰਨ ਸੌ ਡਾਲਰ ਨੂੰ।
ਹੂੰ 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 ਹੂੰ
ਆਮ ਜਿਹੜੀ ਪ੍ਰਾਪਰਟੀ ਹੈ, ਉਹ ਇੱਥੇ ਡੇਢ ਸੌ ਦੋ ਸੌ ਡਾਲਰ ਨੂੰ ਲੀਜ਼ ਦੇ ਉੱਤੇ ਚੜ੍ਹਦੀ ਹੈ ਏਕੜ।
ਏਕੜ ਆ। ਹੂੰ
ਇਹ ਤਿੰਨ ਸੌ ਡਾਲਰ ਨੂੰ ਚੜ੍ਹਿਆ, ਬਹੁਤ ਹੀ ਹੈ ਜਿਵੇਂ ਕਹਿੰਦੇ ਝੋਟੇ ਦੇ ਸਿਰ ਵਰਗੀ ਜ਼ਮੀਨ ਹੈ ਔਰ ਵੀਹ ਹਜ਼ਾਰ ਡਾਲਰ ਇਸ ਦੇ ਵਿੱਚੋਂ ਪਰ ਮੰਥ ਇਨਕਮ ਆ ਰਹੀ ਹੈ, ਵੀਹ ਹਜ਼ਾਰ ਡਾਲਰ।
Oh, I see.
ਵੀਹ ਹਜ਼ਾਰ ਡਾਲਰ ਇਸ ਚੋਂ ਇਨਕਮ ਆ ਰਹੀ ਹੈ। ਹੁਣ ਬਹੁਤ ਸਾਰੇ ਸਰੋਤੇ ਮੈਨੂੰ ਪੁੱਛਣਗੇ ਵੀ ਇਹ ਪੰਜ ਘਰਾਂ ਦੀ ਇਕੱਠਿਆਂ ਦੀ ਕੀਮਤ ਕਿੰਨੀ ਆ, ਇੱਕ ਆਟੋ ਰਿਪੇਅਰ ਸ਼ਾਪ ਲੈਣੀ ਹੋਵੇ ਉਹਦੀ ਕੀਮਤ ਕਿੰਨੀ ਹੈ, ਹਾਰਸ ਬਾਰਨ ਪੂਰਾ, ਔਰ ਇਹਦੇ ਦੋ ਪਾਰਸਲ ਨੇ ਇਹ, ਇੱਕ ਸੈਂਤੀ ਏਕੜ ਦਾ ਤੇ ਇੱਕ ਸੱਤਰ ਏਕੜ ਦਾ, ਪੈਨੇ ਦਾ ਇੱਕੋ ਹੀ ਹੈ।
ਹੂੰ ਹੂੰ
ਸੋ ਇਸ ਲਈ ਇਹਨੂੰ ਇੱਕ ਪ੍ਰਾਪਰਟੀ ਤੌਰ ਦੇ ਉੱਤੇ ਅਸੀਂ ਵੇਚ ਰਹੇ ਹਾਂ।
ਹੂੰ।
ਜੇ ਕਿਸੇ ਨੇ ਕੱਲ੍ਹ ਨੂੰ ਸੈਵਰੈਂਸ ਕਰਾਉਣੀ ਹੈ ਤੇ ਉਹ ਸੈਪਰੇਟ ਇਸ ਨੂੰ ਦੋ ਹਿੱਸਿਆਂ 'ਚ ਵੰਡ ਸਕਦਾ। ਇੱਕ ਸੈਂਤੀ ਏਕੜ ਦੇ ਵਿੱਚ ਤੁਹਾਨੂੰ ਇੱਕ ਵਧੀਆ ਘਰ ਮਿਲ ਜਾਏਗਾ ਤੇ ਦੋ ਹਾਰਸ।